ਮੈਂ ਸ਼ਹਿਨੂਰ ਕੌਰ ਤਾਂ ਹੁਣ ਵੇਲੇ ਦੀ ਤੁਹਾਡੇ ਨਾਲ ਵੱਡੀ ਅਪਡੇਟ ਸਾਂਝੀ ਕਰਨ ਜਾ ਰਹੇ ਹਾਂ। ਮਿਲੀ ਜਾਣਕਾਰੀ ਮੁਤਾਬਕ ਪੰਜਾਬ ਸੂਬੇ ਵਿੱਚ 10,000 ਤੋਂ ਵੱਧ ਪੁਲਿਸ ਮੁਲਾਜ਼ਮਾਂ ਦੀ, ਚਾਹੇ ਉਹ ਹੈੱਡ ਕਾਂਸਟੇਬਲ ਸੀ, ਇੰਸਪੈਕਟਰ ਰੈਂਕ ਤੱਕ ਦੇ ਜਿਹੜੇ ਅਧਿਕਾਰੀ ਸੀ, ਉਹ ਜਿਹੜੇ ਆ ਉਹਨਾਂ ਦੇ ਤਬਾਦਲੇ ਜਿਹੜੇ ਕੀਤੇ ਗਏ ਨੇ। ਉਸ ਦੇ ਪਿੱਛੇ ਵੱਡੀ ਚਰਚਾ ਦੀ ਗੱਲ ਇਹ ਵੀ ਛਿੜ ਗਈ ਸੀ ਕਿ ਨਸ਼ਿਆਂ ਦੇ ਉੱਤੇ ਕੰਟਰੋਲ ਸ਼ਾਇਦ ਨਹੀਂ ਹੋ ਪਾਇਆ, ਇਸ ਕਰਕੇ ਸਰਕਾਰ ਨੂੰ ਲੱਗਿਆ ਤੇ ਪਾਲਿਸੀ ਬਣਾਈ ਗਈ, 2020 ਦੀ ਪਾਲਿਸੀ ਬਣਾਈ ਗਈ ਹੈ ਜਿਹੜੀ ਪੰਜਾਬ ਸਰਕਾਰ ਦੇ ਵਿੱਚ ਪੁਲਿਸ ਮੁਲਾਜ਼ਮਾਂ ਦੇ ਤਬਾਦਲੇ ਦੀ, ਇਸ ਨੂੰ ਲਾਗੂ ਕਰ ਦਿੱਤਾ ਗਿਆ। ਪਹਿਲੀ ਵਾਰੀ ਐਡੇ ਵੱਡੇ ਪੱਧਰ ਦੇ ਉੱਤੇ ਇਸ ਨੂੰ ਲਾਗੂ ਕੀਤਾ ਗਿਆ। ਹਾਲਾਂਕਿ ਇਸ ਮਾਮਲੇ ਦੇ ਵਿੱਚ ਇੱਕ ਚਰਚਾ ਦੀ ਗੱਲ ਇਹ ਵੀ ਛਿੜ ਗਈ ਸੀ ਕਿ ਮੁੱਖ ਮੰਤਰੀ ਦਾ ਦਾਅਵਾ ਕੀਤਾ, ਉਹ ਵੀ ਦੱਸਾਂਗੇ, ਔਰ ਜੋ ਚਰਚਾ ਸੀ ਕਿ ਉਸ ਵਿੱਚ ਖਾਸ ਕਰਕੇ ਮੰਨਿਆ ਜਾ ਰਿਹਾ ਸੀ ਕਿ ਵੱਡੇ ਪੱਧਰ ਦੇ ਉੱਤੇ ਬਦਲੀਆਂ ਦਾ ਕਾਰਨ ਹੈ ਕਿ ਨਸ਼ਾ ਤਸਕਰਾਂ ਦੇ ਕਾਬੂ ਜਿਹੜਾ ਇਹ ਨਹੀਂ ਪਾਇਆ ਜਾ ਰਿਹਾ। ਫਿਰ ਪੁਲਿਸ ਮੁਲਾਜ਼ਮ ਜਿਹੜੇ ਆ ਲੰਬੇ ਸਮੇਂ ਤੋਂ ਇੱਕ ਥਾਂ ਟਿਕਾਣੇ ਤੇ ਪੈਰ ਜਮਾ ਕੇ, ਚਾਹੇ ਉਹ ਭ੍ਰਿਸ਼ਟਾਚਾਰ ਦੇ ਕਈ ਕੇਸ ਹੋਣ ਜਾਂ ਨਸ਼ਾ ਸਮਗਲਿੰਗ ਦੇ ਕੇਸ ਹੋਣ, ਉਹਨਾਂ ਦੇ ਵਿੱਚ ਉਹਨਾਂ ਨੂੰ ਬਦਲਣਾ ਬਹੁਤ ਹੀ ਜ਼ਰੂਰੀ ਹੈ। ਔਰ ਮੁੱਖ ਮੰਤਰੀ ਭਗਵੰਤ ਮਾਨ ਨੇ ਤਾਂ ਇੱਥੋਂ ਤੱਕ ਜਦੋਂ SSP ਤੇ ਕਮਿਸ਼ਨਰ ਦੇ ਨਾਲ ਮੀਟਿੰਗ ਕੀਤੀ ਤਾਂ ਇੱਥੋਂ ਤੱਕ DGP ਗੌਰਵ ਯਾਦਵ ਦੇ ਨਾਲ ਵੀ ਉਹਨਾਂ ਵੱਲੋਂ ਸਲਾਹ ਮਸ਼ਵਰਾ ਕੀਤਾ ਗਿਆ ਤੇ ਉਹਨਾਂ ਵੱਲੋਂ ਜਿੱਥੇ ਨਸ਼ਾ ਤਸਕਰਾਂ ਦੀਆਂ ਸਮਗਲਰਾਂ ਦੀਆਂ ਜਾਇਦਾਦਾਂ ਇੱਕ ਹਫ਼ਤੇ ਦੇ ਅੰਦਰ ਅੰਦਰ ਜ਼ਬਤ ਕਰਨ ਦਾ ਹੁਕਮ ਦੇ ਦਿੱਤਾ। ਜਿਹੜਾ ਇਹ ਦਾਅਵਾ ਜਿਹੜਾ ਇਹ ਭਗਵੰਤ ਮਾਨ ਦਾ ਸੀ, ਇਹ ਬੋਲ ਜਿਹੜੇ ਆ ਭਗਵੰਤ ਮਾਨ ਦੇ ਸੀ। ਜੇਕਰ ਕੋਈ ਪੁਲਿਸ ਮੁਲਾਜ਼ਮ ਨਸ਼ਾ ਤਸਕਰਾਂ ਦੇ ਨਾਲ ਮਿਲਦਾ ਦਿਖਾਈ ਦਿੰਦਾ ਏ ਤਾਂ ਉਸ ਨੂੰ ਤੁਰੰਤ ਸਸਪੈਂਡ ਕਰ ਦਿੱਤਾ ਜਾਵੇਗਾ। ਇਹ ਵੀ ਭਗਵੰਤ ਮਾਨ ਸਰਕਾਰ ਨੇ ਕਿਹਾ ਸੀ ਕਿ ਪੁਲਿਸ ਮੁਲਾਜ਼ਮਾਂ ਨੂੰ ਕਿਹਾ ਸੀ ਕਿ ਜੇਕਰ ਪੁਲਿਸ ਮੁਲਾਜ਼ਮ ਕੋਈ ਵੀ ਨਸ਼ਾ ਤਸਕਰਾਂ ਦੇ ਨਾਲ ਮਿਲਿਆ ਏ ਤਾਂ ਉਸ ਨੂੰ ਸਸਪੈਂਡ ਕਰ ਦਿੱਤਾ ਜਾਵੇਗਾ, ਉਸ ਨੂੰ ਕਦੇ ਮਾਫ ਨਹੀਂ ਕੀਤਾ ਜਾਵੇਗਾ ਤੇ ਉਸ ਦੀਆਂ ਜਾਇਦਾਦਾਂ ਜਿਹੜੀਆਂ ਨੇ ਜ਼ਬਤ ਕਰ ਲਈਆਂ ਜਾਣਗੀਆਂ। ਤੇ ਉਹਨਾਂ ਨੇ ਇਹ ਗੱਲ ਪੰਜਾਬ ਦੇ ਏਡੇ ਵੱਡੇ ਦਾਅਵੇ ਤੋਂ DGP ਗੌਰਵ ਯਾਦਵ ਨੇ ਇਸ ਗੱਲ ਨੂੰ, ਸਾਰੀ ਗੱਲ ਨੂੰ ਸਿਰੇ ਤੋਂ ਨਕਾਰ ਕਰ ਦਿੱਤਾ। ਇੱਕ ਦਿੱਤੇ ਵਿਸ਼ੇਸ਼ ਇੰਟਰਵਿਊ ਦੇ ਵਿੱਚ ਉਹਨਾਂ ਨੇ ਆਖਿਆ ਕਿ ਜਿਹੜੀ ਇਹ 10,000 ਮੁਲਾਜ਼ਮਾਂ ਦੀ ਬਦਲੀ ਕੀਤੀ ਗਈ ਹੈ, ਤਬਾਦਲੇ ਕੀਤੇ ਗਏ ਨੇ, ਇਹ ਪ੍ਰਸ਼ਾਸਨਿਕ ਕਾਰਵਾਈ ਹੈ, ਇਸ ਨੂੰ ਨਸ਼ਾ ਤਸਕਰਾਂ ਦੇ ਨਾਲ ਜਾਂ ਨਸ਼ੇ ਦੇ ਮੁੱਦੇ ਨਾਲ ਜੋੜ ਕੇ ਨਹੀਂ ਵੇਖਿਆ ਜਾਣਾ ਚਾਹੀਦਾ। ਜ਼ਿਕਰਯੋਗ ਹੈ ਕਿ ਉਹਨਾਂ ਨੇ ਇਸ ਵਿਸ਼ੇਸ਼ ਇੰਟਰਵਿਊ ਵਿੱਚ ਇੱਕ ਖਾਸ ਗੱਲ ਵੀ ਕਹਿ ਦਿੱਤੀ ਗਈ ਸੀ, ਜੋ ਕਿ ਪੰਜਾਬ ਦੇ ਲੋਕਾਂ ਨੂੰ ਜਾਣਨੀ ਬਹੁਤ ਹੀ ਜ਼ਰੂਰੀ ਹੈ। ਉਹਨਾਂ ਦੇ ਵੱਲੋਂ ਕਹਿ ਦਿੱਤਾ ਗਿਆ ਸੀ ਕਿ ਪੰਜਾਬ ਪੁਲਿਸ ਦੇ ਵੱਸ ਦੀ ਗੱਲ ਨਹੀਂ, ਕਿ ਕਹਿਣ ਦਾ ਭਾਵ ਹੈ ਕਿ ਪੰਜਾਬ ਪੁਲਿਸ ਇਕੱਲਿਆਂ ਨਸ਼ੇ ਦੇ ਖਿਲਾਫ ਨਹੀਂ ਲੜ ਸਕਦੀ, ਫਿਰ ਲੜੇਗਾ ਕੌਣ? ਪੰਜਾਬ ਸਰਕਾਰ ਦਾ ਸਾਥ ਨਹੀਂ ਦੇ ਰਹੀ ਜਾਂ ਕੇਂਦਰ ਦੀਆਂ ਏਜੰਸੀਆਂ ਉਹਨਾਂ ਦਾ ਸਾਥ ਨਹੀਂ ਦੇ ਰਹੀਆਂ।
ਫਿਰ ਕੇਂਦਰ ਦੀਆਂ ਏਜੰਸੀਆਂ ਸਾਥ ਨਹੀਂ ਦੇ ਰਹੀਆਂ, ਕਿਉਂਕਿ DGP ਗੌਰਵ ਯਾਦਵ ਦਾ ਕਹਿਣਾ ਹੈ ਕਿ ਨਸ਼ਿਆਂ ਦੇ ਖਿਲਾਫ ਵਿੱਢੀ ਹੋਈ ਜੰਗ ਦੇ ਵਿੱਚ ਇਕੱਲੀ ਪੰਜਾਬ ਪੁਲਿਸ ਨਹੀਂ ਕੁਝ ਕਰ ਸਕਦੀ। ਵੱਖ-ਵੱਖ ਕੇਂਦਰੀ ਏਜੰਸੀਆਂ ਅਤੇ ਪੰਜਾਬ ਸਰਕਾਰ ਨੂੰ ਸਹਿਯੋਗ ਦੇਣਾ ਜਿਹੜਾ ਇਹ ਜ਼ਰੂਰੀ ਹੈ, ਕਿਉਂਕਿ ਸਿੱਧੇ ਤੌਰ ਦੇ ਉੱਤੇ ਨਸ਼ਾ ਸਮਗਲਿੰਗ ਦਾ ਜਿਹੜਾ ਜ਼ਿੰਮੇਵਾਰ ਹੈ ਉਹ ਪਾਕਿਸਤਾਨ ਦੀਆਂ ਏਜੰਸੀਆਂ ਨੇ। ਪਾਕਿਸਤਾਨ ਦੇ ਵੱਲੋਂ ਜਿਹੜੇ ਡਰੋਨ ਆਏ ਸੀ ਉਹਨਾਂ ਦੇ ਵਿੱਚੋਂ, ਕਿਉਂਕਿ ਡਰੋਨ ਆਏ ਕਿੰਨੇ ਨਹੀਂ ਹਨ ਤੇ ਕਿੰਨੇ ਕਾਬੂ ਕੀਤੇ ਗਏ ਨੇ, ਇਸ ਦੀ ਜਾਣਕਾਰੀ ਵੀ DGP ਗੌਰਵ ਯਾਦਵ ਨੇ ਵਿਸ਼ੇਸ਼ ਇੰਟਰਵਿਊ ਦੇ ਦੌਰਾਨ ਦੱਸ ਦਿੱਤੀ ਗਈ ਸੀ। DGP ਗੌਰਵ ਯਾਦਵ ਨੇ ਦਿੱਤੀ ਇੰਟਰਵਿਊ ਦੇ ਵਿੱਚ ਹਾਲਾਂਕਿ ਸਭ ਤੋਂ ਵੱਡੀ ਹੈਰਾਨੀ ਵਾਲੀ ਗੱਲ ਉਹਨਾਂ ਨੇ ਇੱਕ ਕਹਿ ਦਿੱਤੀ ਗਈ ਸੀ, ਦੋ ਗੱਲਾਂ ਸਾਹਮਣੇ ਨਿਕਲ ਕੇ ਆ ਗਈਆਂ ਸਨ ਕਿ ਇਹ ਜਿਹੜੇ DGP ਗੌਰਵ ਯਾਦਵ ਦੇ ਇਹਨਾਂ ਬਿਆਨਾਂ ਦੇ ਆਧਾਰ ਤੇ ਉੱਤੇ ਜਿਹੜੇ ਨਸ਼ਿਆਂ ਦੇ ਖਿਲਾਫ ਜਿੱਥੇ ਵੱਡੇ ਵੱਡੇ ਪ੍ਰਚਾਰ ਕੀਤੇ ਜਾ ਰਹੇ ਨੇ, ਅਸੀਂ ਜੰਗ ਵਿੱਢੀ ਹੋਈ ਹੈ ਜਾਂ ਸਾਫੀਆ ਕਰਕੇ ਰਵਾਂਗੇ, ਕਰ ਦਿਆਂਗੇ, ਪਰ ਪੰਜਾਬ ਸਰਕਾਰ ਦਾ ਆਪਣੇ ਪੱਧਰ ਦੇ ਉੱਤੇ ਪੋਲੀਟੀਕਲ ਦਾਅਵਾ ਸੀ, ਪਰ ਉਸ ਦਾਅਵੇ ਦੇ ਬਿਲਕੁਲ ਉਲਟ ਬਿਆਨ ਹੀ ਇਸ ਨੂੰ ਸਮਝਿਆ ਜਾ ਸਕਦਾ ਹੈ, ਕਿਉਂਕਿ DGP ਗੌਰਵ ਯਾਦਵ ਨੇ ਆਖਿਆ ਕਿ ਇਕੱਲੀ ਪੰਜਾਬ ਪੁਲਿਸ ਨਸ਼ਿਆਂ ਦੇ ਖਿਲਾਫ ਨਹੀਂ ਲੜ ਸਕਦੀ। ਹੁਣ ਅਮਲੀ ਰੂਪ ਦੇ ਵਿੱਚ ਵੇਖਿਆ ਜਾਵੇ ਤਾਂ ਇਹ ਗੱਲ DGP ਗੌਰਵ ਯਾਦਵ ਦੀ ਬਿਲਕੁਲ ਠੀਕ ਜਾਪਦੀ ਹੈ, ਪਰ ਜਦੋਂ ਅਸੀਂ ਨਸ਼ਿਆਂ 'ਤੇ ਕੰਟਰੋਲ ਇਸ ਕਰਕੇ ਕਿਉਂ ਨਹੀਂ ਕਰ ਪਾ ਰਹੇ, ਉਦੋਂ ਪ੍ਰਾਪਤੀ ਗਿਣਤੀਆਂ ਗਿਣਾਉਣ ਲੱਗਿਆਂ ਬਹੁਤ ਵੱਡੇ ਵੱਡੇ ਮਸ਼ਹੂਰ ਅਤੇ ਇਸ਼ਾਰਿਆਂ ਦੇ ਦਿੱਤੇ ਜਾਂਦੇ ਨੇ। ਅਸੀਂ ਕਿੰਨੇ ਜਿਹੜੇ ਨੇ ਰੇਡਾਂ ਮਾਰੀਆਂ, ਕਿੰਨੇ ਛਾਪੇਮਾਰੀ ਕੀਤੀ ਹੈ, ਕਿੰਨਾ ਨਸ਼ਾ ਬਰਾਮਦ ਕੀਤਾ ਹੈ, ਉਸ ਵਿੱਚ ਇਹ ਗੱਲਾਂ ਉਦੋਂ ਵੀ ਉਜਾਗਰ ਹੋਣੀਆਂ ਚਾਹੀਦੀਆਂ ਨੇ, ਚਾਹੇ ਉਹ ਪ੍ਰੈਸ ਕਾਨਫਰੰਸ ਦੇ ਰੂਪ ਵਿੱਚ ਹੈ, ਰੂਪ ਦੇ ਵਿੱਚ ਜਾਣਕਾਰੀ ਦਿੱਤੀ ਜਾਂਦੀ ਹੈ ਜਾਂ ਪ੍ਰੈਸ ਨੋਟਿਸ ਜਾਰੀ ਕੀਤਾ ਜਾਂਦਾ ਹੈ, ਉਹ ਵੀ ਦੱਸਣਾ ਚਾਹੀਦਾ ਹੈ। ਇਕੱਲੇ ਪੰਜਾਬ ਪੁਲਿਸ ਤੋਂ ਇਹ ਲੜਾਈ ਨਹੀਂ ਲੜੀ ਜਾਣੀ, ਹੋਰ ਕਿਹੜੀਆਂ ਕਿਹੜੀਆਂ ਜਿਹੜੀ ਹੈ ਲੋੜ ਹੈ ਉਸ ਦੇ ਉੱਤੇ ਪਹਿਰਾ ਦਿੱਤਾ ਜਾਵੇ। ਹਾਲਾਂਕਿ ਪੜਚੋਲ ਹੁੰਦੀ ਰਹੀ। ਮੁੱਖ ਮੰਤਰੀ ਭਗਵੰਤ ਮਾਨ ਨੇ ਜਿੱਥੇ ਸਿਵਲ ਪ੍ਰਸ਼ਾਸਨ ਨੂੰ ਭ੍ਰਿਸ਼ਟਾਚਾਰ ਦੇ ਖਿਲਾਫ ਲੜਨ ਦਾ ਦਾਅਵਾ ਕਰ ਦਿੱਤਾ ਗਿਆ ਸੀ, ਉੱਥੇ ਹੀ ਸਖਤ ਹਦਾਇਤਾਂ ਵੀ ਦੇ ਦਿੱਤੀਆਂ ਗਈਆਂ ਸਨ ਪੰਜਾਬ ਪੁਲਿਸ ਦੇ ਭਗਵੰਤ ਮਾਨ ਸਰਕਾਰ ਦੇ ਵੱਲੋਂ। ਜੇਕਰ ਕਿਸੇ ਜ਼ਿਲ੍ਹੇ ਦੇ ਵਿੱਚ ਭ੍ਰਿਸ਼ਟਾਚਾਰ ਦੇ ਮਾਮਲੇ ਨਾ ਰੁਕੇ ਤਾਂ ਜ਼ਿੰਮੇਵਾਰ ਕੌਣ ਹੋਏਗਾ? ਜ਼ਿਲ੍ਹੇ ਦਾ ਮੁਖੀ, ਡਿਪਟੀ ਕਮਿਸ਼ਨਰ ਜਾਂ ਫਿਰ ਕਾਨੂੰਨ ਵਿਵਸਥਾ ਤੇ ਨਸ਼ਿਆਂ ਵਾਲੇ ਮਾਮਲੇ ਦੇ ਉੱਤੇ ਕੋਈ ਕੰਟਰੋਲ ਨਾ ਹੋਇਆ ਤਾਂ ਕੌਣ ਜ਼ਿੰਮੇਵਾਰ ਹੋਊਗਾ? ਇਹ ਪੰਜਾਬ ਪੁਲਿਸ ਪ੍ਰਸ਼ਾਸਨ ਦੇ ਉੱਤੇ ਨਿਰਭਰ ਕਰਦਾ ਹੈ, ਜਾਂ ਫਿਰ ਪੁਲਿਸ ਮੁਲਾਜ਼ਮ ਹੋਵੇਗਾ ਜਾਂ ਫਿਰ ਡਿਪਟੀ ਜਾਂ ਫਿਰ DGP।
ਫਿਰ ਯਾਨੀ ਕਿ SSP ਜਾਂ ਫਿਰ ਸੰਬੰਧਿਤ ਜਿੱਥੇ ਕੋਈ ਕਮਿਸ਼ਨਰੇਟ ਹੈ, ਉੱਥੇ ਕਮਿਸ਼ਨਰ ਜਿਹੜੇ ਆ, ਪੁਲਿਸ ਕਮਿਸ਼ਨਰ ਨੇ, ਉਹ ਜ਼ਿੰਮੇਵਾਰ ਹੋਣਗੇ। ਇਹ ਮੁੱਖ ਮੰਤਰੀ ਭਗਵੰਤ ਮਾਨ ਦੇ ਸ਼ਬਦ ਸੀ। DGP ਗੌਰਵ ਯਾਦਵ, ਜਿਨ੍ਹਾਂ ਕੋਲ ਸਾਰੀ ਵਾਗਡੋਰ ਹੈ ਪੰਜਾਬ ਪੁਲਿਸ ਦੀ, ਉਹਨਾਂ ਦਾ ਕਹਿਣਾ ਹੈ ਕਿ ਹੁਣ ਸਾਰੇ ਨਾਲ ਦੱਸ ਦਿੰਦੇ ਹਾਂ ਕਿ ਖਾਸ ਕਰਕੇ ਸੁਰਖੀਆਂ ਬਣੀਆਂ ਨੇ, ਉਸ ਵਿੱਚ ਆਖਿਆ ਗਿਆ ਕਿ ਬਦਲੇ ਅਧਿਕਾਰੀਆਂ ਦਾ ਨਸ਼ਾ ਤਸਕਰੀ ਨਾਲ ਕੋਈ ਸੰਬੰਧ ਨਹੀਂ ਹੈ। ਇਸ ਗੱਲ ਦਾ ਦਾਅਵਾ ਜਿਹੜਾ ਹੈ DGP ਗੌਰਵ ਯਾਦਵ ਦੇ ਵੱਲੋਂ ਕਰ ਦਿੱਤਾ ਗਿਆ। ਤੇ ਹੁਣ ਜੇਕਰ ਉਹਨਾਂ ਨੇ ਸਿੱਧਾ ਸਿੱਧਾ ਪਾਕਿਸਤਾਨ ਦੇ ਉੱਤੇ ਠਹਿਰਾਇਆ ਹੈ ਮਾਮਲਾ ਕਿ ਜ਼ਿੰਮੇਵਾਰ ਕੌਣ ਹੈ? ਪਾਕਿਸਤਾਨ ਦੀਆਂ ਏਜੰਸੀਆਂ, ASI। ਜ਼ਿੰਮੇਵਾਰ ਉਹਨਾਂ ਨੇ ਪਾਕਿਸਤਾਨ ਦੀਆਂ ਏਜੰਸੀਆਂ ਨੂੰ ਠਹਿਰਾਇਆ ਹੈ ਕਿ ਉਹਨਾਂ ਦੇ ਵੱਲੋਂ ਇਹ ਪਾਕਿਸਤਾਨ ਦੀ ਮਿਲੀ ਭੁਗਤ ਹੈ, ਜੋ ਡਰੱਗ ਸਪਲਾਈ ਜਿਹੜੇ ਆਉਂਦੇ ਨੇ ਪੰਜਾਬ ਦੇ ਵਿੱਚ, ਉਹ ਸਾਰੀ ਮਿਲੀ ਭੁਗਤ ਉਹਨਾਂ ਨੇ ਦੱਸੀ ਹੈ ਪਾਕਿਸਤਾਨ ਦੀ। ਜਿਸ ਤੋਂ ਬਾਅਦ ਹੁਣ ਇੰਸਪੈਕਟਰ ਰੈਂਕ ਤੱਕ ਦੇ ਜਿਹੜੇ ਮੁਲਾਜ਼ਮ ਦੇ ਅਧਿਕਾਰੀਆਂ ਦੇ ਉੱਪਰ DGP ਗੌਰਵ ਯਾਦਵ ਨੇ ਇਸ ਮਾਮਲੇ, ਇਸ ਤਬਾਦਲਿਆਂ ਨੂੰ ਜੋੜ ਕੇ ਨਾ ਵੇਖਿਆ, ਇਹ ਪ੍ਰਸ਼ਾਸਨਿਕੀ ਬਦਲਾਅ ਹੈ। ਇਹ ਤਾਂ ਅਸੀਂ 2020 ਦੀ ਜਿਹੜੀ ਨੀਤੀ ਹੈ ਤਬਾਦਲੇ ਕਰਨ ਦੀ, ਉਸ ਨੂੰ ਲਾਗੂ ਕੀਤਾ ਹੈ। ਹੁਣ ਗੌਰਵ ਯਾਦਵ ਇੱਥੇ ਬਿਲਕੁਲ ਸਹੀ ਤੱਥ ਪੇਸ਼ ਕਰ ਰਹੇ ਨੇ, ਯਾਨੀ ਕਿ ਜਾਂ ਮੁੱਖ ਮੰਤਰੀ ਭਗਵੰਤ ਮਾਨ, ਇਹ ਆਪਾਂ ਆਪ ਦੇ ਵਿੱਚ ਦੋਵੇਂ ਗੱਲਾਂ ਮੇਲ ਨਹੀਂ ਖਾਂਦੀਆਂ, ਕਿਉਂਕਿ ਇਹ ਗੱਲਾਂ ਸਾਹਮਣੇ ਨਿਕਲ ਕੇ ਆਈਆਂ ਹਨ ਕਿ ਨਸ਼ਾ ਕੰਟਰੋਲ ਨਹੀਂ ਹੋ ਰਿਹਾ ਪੰਜਾਬ ਸੂਬੇ ਦੇ ਅੰਦਰ, ਇਸ ਕਰਕੇ ਸਾਰੀਆਂ ਗੱਲਾਂ ਨੇ ਜਿਹੜੀਆਂ ਕੀਤੀਆਂ ਜਾ ਰਹੀਆਂ ਹਨ। ਪਰ ਹੁਣ DGP ਗੌਰਵ ਯਾਦਵ ਕਹਿ ਰਹੇ ਨੇ ਕਿ ਨਹੀਂ, ਇਹ ਫੇਰ ਬਦਲ ਕੀਤਾ ਜਾ ਰਿਹਾ ਹੈ, ਪ੍ਰਸ਼ਾਸਨਿਕ ਕਾਰਨਾਂ ਕਰਕੇ ਕੀਤਾ ਗਿਆ ਹੈ। ਔਰ ਨਾਲ ਹੀ ਅੱਗੇ ਇਹਨਾਂ ਨੇ ਇਹ ਵੀ ਆਖਿਆ ਕਿ ਉਹਨਾਂ ਕੋਲ ਪਾਕਿਸਤਾਨ ਦੀ ਇੰਟੈਲੀਜੈਂਸ, ਜਿਹੜੀ ਕਿ ISI agency ਹੈ, ਉਹ ਨਸ਼ੇ ਤਸਕਰੀ ਦੇ ਆਲਮਤ ਵਿੱਚ ਸ਼ਮੂਲੀਅਤ ਹੋਣ ਦੇ ਸਿੱਧੇ ਤੌਰ ਤੇ ਸਬੂਤ ਨੇ, ਉਹ ਸਬੂਤ ਪਾਏ ਜਾਂਦੇ ਨੇ, ਉਹ ਸਾਡੇ ਕੋਲ ਸਬੂਤ ਹੈਗੇ ਹੈ। ਉਹਨਾਂ ਨੇ ਇਹ ਵੀ ਆਖਿਆ ਕਿ ਪੰਜਾਬ ਸਰਕਾਰ ਨਸ਼ਾ ਤਸਕਰੀ ਖਿਲਾਫ ਪਿਛਲੇ ਪਿੱਛੇ ASI ਦਾ ਹੱਥ ਹੈ, ISI ਦਾ ਹੱਥ ਹੈ। ਭਾਰਤ ਵਿੱਚ ਨਸ਼ਾ ਅੱਤਵਾਦ ਦਾ ਮੁੱਖ ਕਾਰਨ ਹੈ, ਯਾਨੀ ਕਿ ਡਰੱਗ ਸਿਸਟਮ ਟੈਰਰਿਜ਼ਮ ਜਿਹੜਾ ਉਹ ਪਾਕਿਸਤਾਨ ਦੀ ਏਜੰਸੀ ਕਰਕੇ ਆ ਰਿਹਾ ਹੈ ਪੰਜਾਬ ਦੇ ਅੰਦਰ। DGP ਨੇ ਅੱਗੇ ਵੀ ਆਖਿਆ ਕਿ ਪਾਕਿਸਤਾਨ, ਜਿਸ ਦਾ ਅਰਥਚਾਰਾ ਵੈਸੇ ਤਾਂ ਹਿੱਲਿਆ ਪਿਆ ਹੈ, ਪਰ ਬਹੁਤ ਹੀ ਉਹਨਾਂ ਦੇ ਮੰਦੜੇ ਹਾਲ ਨੇ, ਪਰ ਉਹ ਆਪਣਾ ਗੁਜ਼ਾਰਾ ਕਰਨ ਲਈ ਅਜਿਹੇ ਗੈਰ ਕਾਨੂੰਨੀ ਨਸ਼ਿਆਂ ਦੇ ਤਸਕਰੀ ਤੇ ਚੱਲ ਰਹੇ ਨੇ। ਉਹਨਾਂ ਇਹ ਵੀ ਆਖਿਆ ਕਿ 219 ਤੋਂ ਲਗਭਗ 906 ਡਰੋਨ ਸਰਹੱਦ ਤੋਂ ਪਾਰ ਭੇਜੇ ਅਤੇ ਸਾਡੇ ਵਾਲੇ ਪਾਸੇ ਇਸ ਸਾਲ ਵੀ ਪੰਜਾਬ ਪੁਲਿਸ ਨੇ BSF ਨਾਲ ਮਿਲ ਕੇ 247 ਡਰੋਨ ਦੇ ਵਿੱਚ 101 ਨੂੰ ਕਾਬੂ ਕੀਤਾ। ਹੁਣ 247 ਦੇ ਵਿੱਚੋਂ ਜੇਕਰ 101 ਨੂੰ ਕਾਬੂ ਕੀਤਾ ਗਿਆ, ਬਾਕੀ 146 ਡਰੋਨ ਕੀ ਨਸ਼ੇ ਦੀ ਸਪਲਾਈ ਕਰ ਗਏ? ਇਸ ਦਾ ਜਵਾਬ ਕੀ ਹੈ ਦੇਣ ਵਾਲਾ ਖਤਰਾ ਜਿਹੜਾ ਹੈ ਉਹ ਪੈਦਾ ਹੋਇਆ ਰਹਿੰਦਾ ਹੈ। ਤੇ ਇਸ ਮਹੀਨੇ ਕਥਿਤ ਨਸ਼ੇ ਦੀ ਓਵਰਡੋਜ਼ ਕਾਰਨ ਹੋਈਆਂ 14 ਮੌਤਾਂ, ਇੱਕ ਵਾਰ ਫਿਰ ਸਾਹਮਣੇ ਆਇਆ ਇਹ ਮਾਮਲਾ। DGP ਨੇ ਜ਼ੋਰ ਦੇ ਕੇ ਇਹ ਵੀ ਆਖਿਆ ਕਿ ਫਿਰ ਸਾਹਮਣੇ ਆਇਆ ਜਿਹੜਾ ਉਹ ਆਖਿਆ ਕਿ ਮੈਂ ਦਾਅਵੇ ਨਾਲ ਇਹ ਕਹਿ ਸਕਦਾ ਹਾਂ ਕਿ ਬਦਲੇ ਦੀਆਂ ਪੁਲਿਸ ਮੁਲਾਜ਼ਮਾਂ ਦੇ ਵਿੱਚ ਕੋਈ ਵੀ ਨਸ਼ਾ ਤਸਕਰਾਂ ਦੇ ਨਾਲ ਜੁੜੇ ਕੇਸਾਂ ਵਿੱਚ ਸ਼ਾਮਿਲ ਹੀ ਨਹੀਂ ਹੈ। ਇੱਕ ਗੱਲ ਹੋਰ ਚਰਚਾ ਦੀ ਹੈ ਕਿ ਸਮਗਲਰਾਂ ਦੇ ਨਾਲ ਜਿਹੜੇ ਸੰਬੰਧ ਬਣ ਗਏ ਹਨ, ਸਾਰਿਆਂ ਦੇ ਤਾਂ ਨਹੀਂ, ਉਹਨਾਂ ਦੇ ਵਿੱਚੋਂ ਕਈ ਬਹੁਤੇ ਜਣਿਆਂ ਦੇ ਬਣੇ ਨੇ, ਪਰ ਉੱਥੇ ਉਹਨਾਂ ਨੇ ਸਿੱਧਾ DGP ਗੌਰਵ ਯਾਦਵ ਨੇ ਆਪਣੇ ਉਹਨਾਂ ਮੁਲਾਜ਼ਮਾਂ ਦੇ ਹੱਕ ਵਿੱਚ ਬਿਆਨ ਦਿੰਦਿਆਂ ਆਖ ਦਿੱਤਾ ਕਿ ਉਹਨਾਂ ਦਾ ਕਿਸੇ ਨਾਲ ਵੀ ਇੰਨਾ ਸੰਬੰਧ ਜਿਹੜਾ ਹੈ ਨਸ਼ਾ ਤਸਕਰਾਂ ਦੇ ਨਾਲ ਨਹੀਂ ਹੈ, ਜਿਨ੍ਹਾਂ ਪੁਲਿਸ ਪ੍ਰਸ਼ਾਸਨ ਦੀ ਜਿਹੜੀ ਆ ਉਹਨਾਂ ਨੇ ਬਦਲੀ ਕੀਤੀ ਹੈ, ਉਹਨਾਂ ਨੇ ਗਲਤ ਕੀਤਾ ਹੈ। ਨਸ਼ਾ ਸਪਲਾਈ ਤਾਂ ਤਾਂ ਵੀ ਹੋ ਸਕਦਾ ਸੀ ਜੇਕਰ ਉਹਨਾਂ ਨੇ ਤਬਾਦਲੇ ਨਾ ਕੀਤੇ ਹੁੰਦੇ, ਪਰ ਫਿਰ ਵੀ ਇੱਥੇ ਗੱਲ ਉਹਨਾਂ ਨੇ ਸਿੱਧੇ ਤੌਰ 'ਤੇ ਇਨਵੋਲਵ ਨਹੀਂ ਹੈ ਕਿ ਔਰ ਇਸ ਕਰਕੇ ਜਿਹੜੇ ਵੀ IG Rajjit Singh Hundal ਹੈ, ਜਿਨ੍ਹਾਂ ਦੇ ਨਸ਼ਾ ਤਸਕਰਾਂ ਦੇ ਨਾਲ ਕਿੰਨੇ ਕੁ ਸਬੰਧ ਸੀ, ਨਹੀਂ ਸੀ, ਕਿੰਨਿਆਂ ਨੂੰ ਬਚਾਇਆ ਗਿਆ, ਕਿੰਨਿਆਂ ਨੂੰ ਫਸਾਇਆ ਗਿਆ, ਉਹ ਕੇਸ ਦੇ ਵਿੱਚ ਜਦੋਂ ਰਾਜਜੀਤ ਸਿੰਘ ਹੁੰਦਲ ਦੀ ਗ੍ਰਿਫਤਾਰੀ ਨਹੀਂ ਹੁੰਦੀ, ਉਸ ਮਾਮਲੇ ਵਿੱਚ ਜਿਹੜਾ ਸਵਾਲ ਕੀਤਾ ਗਿਆ DGP ਗੌਰਵ ਯਾਦਵ ਨੂੰ, ਉਸ ਦਾ ਵੀ ਜਵਾਬ ਉਹ ਦਿੰਦੇ ਨੇ, ਉਹ ਵੀ ਅਸੀਂ ਅੱਗੇ ਜਾ ਕੇ ਇਸ ਰਿਪੋਰਟ ਦੇ ਵਿੱਚ ਦੱਸਦੇ ਹਾਂ। ਔਰ ਉਹਨਾਂ ਨੇ ਆਖਿਆ ਕਿ ਨਸ਼ੇ ਤਸਕਰੀ ਦੇ ਨਾਲ ਕੋਈ ਜਿਹੜਾ ਇਹ ਮੇਲ ਨਹੀਂ ਹੈ ਪੰਜਾਬ ਪੁਲਿਸ ਦਾ, ਉਹਨਾਂ ਨੂੰ ਨਸ਼ਿਆਂ ਦੇ ਨਾਲ ਜੋੜ ਕੇ ਨਾ ਵੇਖਿਆ ਜਾਵੇ। ਤੇ 2020 ਦੀ ਸਰਕਾਰ ਦੀ ਜਿਹੜੀ 2020 ਦੀ ਜਿਹੜੀ ਪਾਲਿਸੀ ਬਣਾਈ ਗਈ ਆ, ਉਸ ਦੇ ਹਿੱਸੇ ਨੇ ਉਸ ਦੇ ਸਿੱਧੇ ਆਧਾਰ ਦੇ ਉੱਤੇ ਇਸ ਨੂੰ ਜਿਹੜਾ ਬਦਲਾਇਆ ਗਿਆ। ਤੇ ਨਾਲ ਹੀ DGP ਗੌਰਵ ਯਾਦਵ ਨੇ ਆਖਿਆ ਕਿ ਪੰਜਾਬ ਪੁਲਿਸ ਜਿਹੜੀ ਹੈ ਨਸ਼ੇ ਤਸਕਰਾਂ ਦੇ ਨਾਲ ਨਹੀਂ ਲੜ ਸਕਦੀ, ਸੂਬਾ ਸਰਕਾਰ, ਕੇਂਦਰ ਸਰਕਾਰ ਦੀਆਂ ਏਜੰਸੀਆਂ ਪੰਜਾਬ ਪੁਲਿਸ ਦਾ ਸਾਥ ਦੇਣ। ਅਤੇ DGP ਗੌਰਵ ਯਾਦਵ ਨੇ ਆਖਿਆ ਕਿ ਜੋ ਕੇਂਦਰ ਦੀਆਂ ਏਜੰਸੀਆਂ ਨੇ, ਸੈਂਟਰ ਦੀਆਂ ਏਜੰਸੀਆਂ ਨੇ, ਉਹ ਵੀ ਪੰਜਾਬ ਪੁਲਿਸ ਦਾ ਸਾਥ ਦੇਣ ਅਤੇ ਪੰਜਾਬ ਸਰਕਾਰ ਵੀ ਸਾਥ ਦੇਣ। ਕਿ ਪੰਜਾਬ ਸਰਕਾਰ ਦਾਅਵੇ ਨਾਲ ਸਾਰਾ ਕੰਮ ਪੰਜਾਬ ਪੁਲਿਸ ਤੇ ਸਿੱਟ ਤਾਂ ਦਿੱਤਾ, ਪਰ ਉਹ ਸਾਥ ਵੀ ਦੇਵੇ, ਜਿਸ ਕਾਰਨ DGP ਗੌਰਵ ਯਾਦਵ ਨੇ ਇਹ ਦਾਅਵਾ ਕਰ ਦਿੱਤਾ ਹੈ ਵਿਸ਼ੇਸ਼ ਇੰਟਰਵਿਊ ਦੇ ਦੌਰਾਨ, ਜਿੱਥੇ ਉਹਨਾਂ ਵੱਲੋਂ ਪਾਕਿਸਤਾਨ ਤੇ ਦੋਸ਼ ਲਗਾਇਆ ਗਿਆ। ਉਹਨਾਂ ਵੱਲੋਂ ਕਹਿ ਦਿੱਤਾ ਗਿਆ ਕਿ ਡਰੋਨ ਪਾਕਿਸਤਾਨ ਦੇ ਵਿੱਚੋਂ ਆਏ ਹਨ। 906 ਡਰੋਨਾਂ ਦੇ ਵਿੱਚੋਂ ਉਹਨਾਂ ਨੇ 101 ਡਰੋਨਾਂ ਨੂੰ ਜਿਹੜਾ ਹੈ ਕਾਬੂ ਕੀਤਾ, ਬਾਕੀ 146 ਡਰੋਨ ਨਸ਼ੇ ਦੇ ਸਪਲਾਈ ਹੋ ਗਏ ਹਨ। ਅਤੇ ਉਹਨਾਂ ਵੱਲੋਂ ਭਗਵੰਤ ਮਾਨ ਸਰਕਾਰ ਨੂੰ ਵੀ ਕਹਿ ਦਿੱਤਾ ਗਿਆ ਕਿ ਹੁਣ ਕੋਈ ਵੀ ਪੁਲਿਸ ਮੁਲਾਜ਼ਮ, ਇੰਸਪੈਕਟਰ ਰੈਂਕ ਤੱਕ ਦੇ ਜਿਹੜੇ ਅਧਿਕਾਰੀ ਹੈ, ਉਹ ਜਿਹੜੇ ਹੈ ਨਹੀਂ ਜਿਹੜੇ ਹੈ ਨਸ਼ਾ ਤਸਕਰਾਂ ਦੇ ਨਾਲ ਮਿਲੇ ਹੋਏ। ਇਹ ਜਿਹੜਾ ਇਹਨਾਂ ਭਗਵੰਤ ਮਾਨ ਅਤੇ DGP ਗੌਰਵ ਯਾਦਵ ਦੀ ਗੱਲ ਜਿਹੜੀ ਹੈ ਮੇਲ ਨਹੀਂ ਖਾਂਦੀ, ਕਿਉਂਕਿ DGP ਗੌਰਵ ਯਾਦਵ ਦੇ ਵੱਲੋਂ ਪੁਲਿਸ ਦੇ ਹੱਕ ਵਿੱਚ ਅਤੇ ਨਸ਼ੇ ਦੇ ਕੰਟਰੋਲ ਦੇ ਮੁੱਦੇ ਉੱਤੇ ਭਗਵੰਤ ਮਾਨ ਦੇ ਵੱਲੋਂ ਇਹ ਚੀਜ਼ ਕਹਿ ਦਿੱਤੀ ਗਈ ਸੀ। ਹੁਣ ਇਸ ਬਾਬਤ ਤੁਹਾਡੀ ਕੀ ਰਾਏ ਹੈ ਕਿ ਭਗਵੰਤ ਮਾਨ ਸਰਕਾਰ ਦੇ ਵੱਲੋਂ ਸਹੀ ਫੈਸਲਾ ਲਿਆ ਗਿਆ ਜਾਂ DGP ਗੌਰਵ ਯਾਦਵ ਦੇ ਵੱਲੋਂ? ਤੁਸੀਂ ਵੀ ਕਮੈਂਟਾਂ ਦੇ ਜ਼ਰੀਏ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ Nirpakh Today Punjab ਦੇ ਨਾਲ।